ਟੁੱਟੇ ਮਨ ਨੂੰ ਕੋਈ ਜੋੜਨ ਲਈ ਪੂਰੀ ਯੋਜਨਾਬੱਧ ਹੋ ਕੇ ਆਇਆ। ਸਤਿਗੁਰਾਂ ਦੀ ਨਿਰਾਲੀ ਤੇ ਸੋਹਣੀ ਚਾਲ, ਰਸੀਲੇ ਬਚਨ ਕਾਇਨਾਤ ਤੋਂ ਉਹਨਾਂ ਨੂੰ ਵੱਖ ਕਰ ਦਿੰਦੇ ਹੈ। ਸਤਿਗੁਰੂ ਖੇਲ ਖੇਲ ਵਿੱਚ ਵੀ ਇੱਕ ਨਿਰੰਕਾਰ ਦੀ ਗੱਲ ਕਰਦੇ ਹੈ। ਸਤ ਕਰਤਾਰ ਦਾ ਜਾਪ ਜਪਾਉਂਦੇ ਹੈ। ਵਾਹਿਗੁਰੂ ਉਚਰਨਾ ਦੱਸਦੇ ਹੈ। ਗੁਣਾਂ ਨੂੰ ਗਾਉਣਾ ਕਿਵੇਂ ਹੈ, ਪ੍ਰੇਮ ਕਿਵੇਂ ਕਰਨਾ ਹੈ, ਸਿਖਾਲਦੇ ਨੇ ਪਾਤਸ਼ਾਹ। ਗੁਰੂ ਨਾਨਕ ਸਾਹਿਬ ਮਹਾਰਾਜ ਬਚਪਨ ਦੇ ਵਿੱਚ ਚਾਰ ਸਾਲਾਂ ਦੀ ਉਮਰ ਮਹਿਤਾ ਕਾਲੂ ਜੀ ਨੇ ਪਾਂਧੇ ਕੋਲ ਪੜ੍ਹਨ ਲਾ ਦਿੱਤੇ। ਪਾਂਧਾ ਦੁਨਿਆਵੀ ਪੜ੍ਹਾਈ ਦਾ ਗਿਆਤਾ ਹੈ, ਸਮੁੰਦਰ ਹੈ। ਪਾਂਧੇ ਜੈਸੀ ਵਿੱਦਿਆ ਕਿਸੇ ਕੋਲੇ ਵੀ ਨਹੀਂ। ਪਾਂਧੇ ਨੇ ਪੜ੍ਹਾਉਣਾ ਸ਼ੁਰੂ ਕੀਤਾ। ਪਹਿਲਾ ਦਿਨ ਗੁਜ਼ਰਿਆ, ਗੁਰੂ ਨਾਨਕ ਸਾਹਿਬ ਸਾਰੀਆਂ ਗੱਲਾਂ ਸੁਣਦੇ ਰਹੇ। ਦਿਨ ਦੂਜਾ ਆਇਆ, ਜਦੋਂ ਇੱਕ ਤੋਂ ਦੋ ਤੇ ਜਾਣਾ ਸੀ, ਜਦੋਂ ਸਿਖਾਇਆ ਪਾਂਧੇ ਨੇ ਕਿ ਇੱਕ ਇੱਕ ਤੋਂ ਬਾਅਦ ਦੋ ਆਉਂਦਾ। ਸਾਖੀ 'ਚ ਬਚਨ ਹੈ, ਗੁਰੂ ਨਾਨਕ ਸਾਹਿਬ ਨੇ ਕਿਹਾ, ਪਹਿਲਾਂ ਇਹ ਵਿਚਾਰੋ ਇੱਕ ਕੀ ਹੁੰਦਾ ਹੈ। ਦੋ ਟੁੱਟੀਆਂ ਹੋਈਆਂ ਚੀਜ਼ਾਂ ਜਗਤ 'ਚ ਮਿਲ ਜਾਣਗੀਆਂ, ਦਿਨ ਤੇ ਰਾਤ ਹੈ, ਸੁੱਖ ਤੇ ਦੁੱਖ ਹੈ। ਇੱਕ ਤੋਂ ਸ਼ੁਰੂਆਤ ਹੈ ਤਾਂ ਗਿਆਤ ਹੋਣਾ ਚਾਹੀਦਾ ਇੱਕ ਹੈ ਕੀ। ਪਾਂਧਾ ਕਹਿੰਦਾ ਇੱਕ ਇੱਕ ਹੈ, ਗੁਰੂ ਸਾਹਿਬ ਕਹਿੰਦੇ ਨਹੀਂ, ਇੱਕ ਹੈ ਕੀ, ਇੱਕ ਇਸ਼ਾਰਾ ਕਿੱਧਰ ਹੋ ਰਿਹਾ ਹੈ। ਉਰਦੂ 'ਚ ਕਹਿੰਦੇ ਅਲਫ। ਪਾਂਧਾ ਕਹਿੰਦਾ ਕੈਸੀ ਗੱਲ ਕਰ ਰਹੇ ਹੋ, ਇੱਕ ਦਾ ਮਤਲਬ ਇੱਕ ਹੁੰਦਾ ਹੈ। ਹਜ਼ੂਰ ਨੇ ਇਹ ਸਾਖੀ 'ਚ ਆਉਂਦਾ ਹੈ, ਇੱਕ ਧਾਰਨਾ ਦੇ ਰੂਪ 'ਚ ਗਾਇਆ ਜਾਂਦਾ ਹੈ। ਪਾਂਧੇ ਨੂੰ ਕਿਹਾ, ਅਲਫ ਅੱਲਾ ਨੂੰ ਯਾਦ ਕਰ, ਅਲਫ ਅੱਲਾ ਨੂੰ ਯਾਦ ਕਰ, ਗਫਲਤ ਮਨੋਂ ਵਿਸਾਰ, ਗਫਲਤ ਮਨੋ ਵਿਸਾਰ, ਸਾਸ ਪਲਟੇ ਨਾਮ ਬਿਨ, ਤ੍ਰਿਗ ਜੀਵਨ ਸੰਸਾਰ, ਤ੍ਰਿਗ ਜੀਵਨ ਸੰਸਾਰ। ਪਹਿਲਾਂ ਅਲਫ ਹੀ ਧਿਆ ਲਾਈ ਬੜਾ। ਹੁਣ ਪਾਂਧੇ ਦੇ ਅੰਦਰ ਜਿਹੜੀ ਹਉਮੈ ਹੈ, ਹਉਮੈ ਰੂਪੀ ਨਾਗ ਸਿਰ ਚੱਕ ਰਿਹਾ ਹੈ। ਪਾਂਧਾ ਕਹਿਣ ਲੱਗਿਆ, ਤੁਸੀਂ ਕੀ ਗੱਲ ਪਏ ਕਰਿੰਦੇ ਹੋ? ਕਲਮ ਲੈ ਕੇ, ਕਾਗਜ਼ ਲੈ ਕੇ, ਸਿਆਹੀ ਨਾਲ ਲਿਖਣਾ ਸ਼ੁਰੂ ਕਰੋ ਜੋ ਮੈਂ ਸਿਖਾਲਦਾ। ਹਜ਼ੂਰ ਕਹਿੰਦੇ ਦੁਨਿਆਵੀ ਪੜ੍ਹਾਈ ਤੋਂ ਵੀ ਇੱਕ ਉੱਪਰ ਪੜ੍ਹਾਈ ਹੈ। ਕਲਮ, ਦਵਾਤ, ਸ਼ਾਹੀ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ। ਕੀ ਪਾਂਧੇ ਉਹ ਤੇਰੇ ਕੋਲੇ ਹੈਗੀਆਂ? ਸੋਚੋ, ਚਾਰ ਪੰਜ ਸਾਲ ਦੇ ਬਾਲਕ ਐਸਾ ਸਵਾਲ ਪੁੱਛਣਾ। ਪਾਂਧੇ ਦਾ ਅੰਦਰ ਹਿੱਲ ਗਿਆ। ਪਾਂਧਾ ਕਹਿੰਦਾ, ਕਿਹੜੀ ਸਿਆਹੀ, ਕਿਹੜੀ ਕਲਮ, ਕਿਹੜਾ ਕਾਗਜ਼, ਕਿਹਦੀ ਗੱਲ ਪਏ ਕਰੇਨੇ ਹੋ? ਸਤਿਗੁਰਾਂ ਨੇ ਬਚਨ ਉਚਾਰਿਆ, ਜਾਲ ਮੋਹ ਘਸ ਮਸ ਕਰ, ਮਤ ਕਾਗਦ ਕਰ ਸਾਰ। ਮੋਹ ਨੂੰ ਸਾੜ ਕੇ ਘਸਾ ਲਾ, ਜਦੋਂ ਉਹਦੀ ਸਿਆਹੀ ਬਣ ਜਾਵੇ ਤੇ ਅਕਲ ਨੂੰ ਕਾਗਜ਼ ਬਣਾ, ਤੇਰੀ ਸਿਆਣਪ ਨੂੰ ਤੈਨੂੰ ਕਾਗਜ਼ ਬਣਾਉਣਾ ਪੈਣਾ। ਕਾਗਜ਼ ਨੀਵਾਂ ਹੋਵੇ ਤਾਂ ਲਿਖਣਾ ਪੈਂਦਾ ਹੈ। ਲਿਖਿਆ ਤਾਂ ਜਾਂਦਾ ਜੇ ਕਾਗਜ਼ ਨੀਵਾਂ ਹੈ, ਕਲਮ ਉੱਤੇ ਚੱਲਦੀ ਹੈ। ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਨੀਵੀਂ ਕਰਨੀ ਪੈਣੀ ਹੈ ਮੱਤ, ਸਮਤਲ ਕਰਨੀ ਪੈਣੀ ਹੈ, ਸਚਿਆਰ ਹੋਣਾ ਪੈਣਾ। ਪਾਉ ਕਲਮ ਕਰ ਚਿੱਤ ਲਿਖਾਰੀ, ਪ੍ਰੇਮ ਰੂਪੀ ਕਲਮ ਹੱਥ 'ਚ ਪਕੜ ਤੇ ਤੇਰੇ ਚੇਤੇ ਨੂੰ ਲਿਖਾਰੀ ਬਣਾ। ਗੁਰ ਪੂਛ ਲਿਖ ਵਿਚਾਰ, ਗੁਰੂ ਅੱਗੇ ਜੋਦੜੀ ਕਰਕੇ ਗੁਰੂ ਤੋਂ ਪੁੱਛ ਕੇ ਲਿਖ, ਮੈਂ ਇਹਦੇ ਤੇ ਕੀ ਲਿਖਾਂ, ਕਿੰਨੀਆਂ ਚੀਜ਼ਾਂ ਚਾਹੀਦੀਆਂ। ਮੋਹ ਨੂੰ ਜਾਲਣਾ ਪੈਣਾ, ਕਾਗਦ ਮੱਤ ਨੂੰ ਬਣਾਉਣਾ ਪੈਣਾ, ਪ੍ਰੇਮ ਨੂੰ ਕਲਮ ਬਣਾਉਣਾ ਪੈਣਾ, ਚਿੱਤ ਨੂੰ ਲਿਖਾਰੀ। ਆਹਾ, ਸਾਰੀਆਂ ਚੀਜ਼ਾਂ ਸਿਮਰਨ ਦੀ ਗੱਲ ਕਰ ਰਹੀਆਂ। ਜੇ ਮੋਹ ਤਿਆਗ ਕੇ ਸਰੀਰ ਦਾ, ਪਰਿਵਾਰ ਦਾ, ਕੰਮ ਦਾ, ਪੈਸੇ ਦਾ ਬੈਠਾਂਗੇ ਤਾਂ ਹੀ ਸੁਰਤ ਜੁੜ ਸਕਦੀ ਹੈ। ਜੇ ਕਾਗਦ ਰੂਪੀ ਸਿਆਣਪ ਨੂੰ ਨੀਵਿਆਂ ਕਰਾਂਗੇ ਮਨ ਨੀਵਾਂ ਮੱਤ ਉੱਚੀ, ਤਾਂ ਹੀ ਧਿਆਨ ਜੁੜ ਸਕਦਾ ਹੈ। ਭਾਉ ਕਲਮ, ਜੇ ਕਲਮ ਨਹੀਂ ਤੁਹਾਡੇ ਕੋਲੇ, ਕਾਗਜ਼ ਪਿਆ, ਸਿਆਹੀ ਪਈ ਹੈ, ਲੇਖਕ ਵੀ ਬੈਠਾ ਤਾਂ ਵੀ ਨਹੀਂ ਲਿਖ ਸਕਦੇ। ਸਭ ਤੋਂ ਇੰਪੋਰਟੈਂਟ ਚੀਜ਼ ਉੱਥੇ ਹੈ ਕਲਮ ਹੋਣੀ। ਭਾਉ ਹੈ ਪ੍ਰੇਮ। ਜੇ ਗੁਰੂ ਜੀ ਕਹਿੰਦੇ ਬਿਨਾਂ ਪਿਆਰ ਤੋਂ ਜਪ ਰਹੇ ਹੋ ਤਾਂ ਵੀ ਸੁਰਤ ਨਹੀਂ ਜੁੜਨੀ। ਭਾਉ ਕਲਮ ਕਰ ਚਿੱਤ ਲਿਖਾਰੀ। ਤੇ ਜੇ ਚਿੱਤ ਭੱਜ ਗਿਆ, ਚਿੱਤ ਉਡਾਰ ਹੋ ਗਿਆ, ਬੈਠੇ ਆਪਾਂ ਹੋਰ ਹਾਂ, ਚਿੱਤ ਕਿਤੇ ਹੋਰ ਫਿਰਦਾ ਹੈ, ਕਲਪਨਾਵਾਂ 'ਚ ਖੋਜਦਾ ਫਿਰਦਾ ਹੈ, ਮਾਇਆ ਨੂੰ ਗੰਢ ਮਾਰਦਾ ਫਿਰਦਾ ਹੈ, ਤੋਪੇ ਲਾਉਂਦਾ ਫਿਰਦਾ ਦੁੱਖਾਂ ਨੂੰ, ਸੁੱਖਾਂ ਦੇ ਜਹਾਜ਼ਾਂ 'ਤੇ ਚੜ੍ਹਦਾ ਫਿਰਦਾ, ਤਾਂ ਮਹਾਰਾਜ ਕਹਿੰਦੇ ਚਿੱਤ ਨਹੀਂ ਜੁੜਨਾ। ਚਾਰ ਸਾਲਾਂ ਦੀ ਉਮਰ 'ਚ ਉਹ ਸਿਆਣਪ ਦੇਤੀ ਜਿਹੜੀ ਇਸ ਜਗਤ 'ਚ ਵੱਡੇ ਵੱਡੇ ਰਿਸ਼ੀ ਮੁਨੀ ਨਹੀਂ ਦੇ ਸਕੇ। ਮੁਖ ਤੇ ਕਹਿਰ ਦਾ ਭੋਲਾਪਨ ਹੈ, ਪਰ ਉਚਾਰੇ ਹੋਏ ਸ਼ਬਦ ਆਤਮਾ ਦੇ ਆਰੋ ਪਾਰ ਨਿਕਲ ਰਹੇ ਹੈ। ਤੇ ਅੱਗੋਂ ਪਾਂਧੇ ਨੇ ਪੁੱਛਿਆ, ਅੱਛਾ ਫਿਰ ਲਿਖਣਾ ਕੀ ਹੈ? ਲਿਖ ਨਾਮ ਸਲਾਹ, ਲਿਖ ਲਿਖ ਅੰਤ ਨਾ ਪਾਰਾਵਾਰ। ਤੂੰ ਨਾਮ ਲਿਖ, ਇਸੇ ਇਸੇ ਚਿੱਤ ਨਾਲ, ਇਸੇ ਕਲਮ ਨਾਲ, ਇਸੇ ਕਾਗਜ਼ ਨਾਲ ਸਾਰਿਆਂ ਨੂੰ ਟੋਟੈਲਿਟੀ 'ਚ ਲਿਆ ਕੇ ਨਾਮ ਲਿਖ, ਭਾਵ ਨਾਮ ਜਪ। ਹੋਰ ਕੀ? ਸਲਾਹ, ਸਿਫਤ ਕਰਨੀ, ਭਾਵ ਕੀਰਤਨ ਕਰਨਾ। ਦੋ ਚੀਜ਼ਾਂ ਇੱਥੇ ਗੁਰੂ ਨੇ ਵਿਖਿਆਨ ਕੀਤੀਆਂ। ਸਲਾਹ ਕਰ, ਸਿਫਤੀ ਚਾਹ। ਜੇ ਸਿਫਤ ਨਹੀਂ ਕੀਤੀ ਚਿੱਤ ਨਹੀਂ ਜੁੜਨਾ। ਔਰ ਜੇ ਸਭ ਕੁਛ ਇਕਾਗਰ ਨਹੀਂ ਹੈ ਫਿਰ ਵੀ ਖੇਡ ਨਹੀਂ ਬਣਨੀ। ਮਹਾਰਾਜ ਕਹਿੰਦੇ ਇਕਾਗਰਤਾ ਜ਼ਰੂਰੀ ਹੈ, ਠਹਿਰਾਓ ਜ਼ਰੂਰੀ ਹੈ। ਲਿਖ ਨਾਮ ਸਲਾਹ, ਲਿਖ ਲਿਖ ਅੰਤ ਨਾ ਪਾਰਾਵਾਰ। ਤੈਨੂੰ ਐਸਾ ਸਵਾਦ ਆਉਣਾ ਸੱਚੇ ਪਾਤਸ਼ਾਹ ਕਹਿੰਦੇ ਜੋ ਉਮਰ ਦਰਾਜ ਨਹੀਂ ਮੁੱਕਣਾ, ਜੋ ਪਰਲੇ ਜਹਾਨ ਜਾ ਕੇ ਵੀ ਖਤਮ ਨਹੀਂ ਹੋਣਾ, ਜੋ ਕਦੇ ਮੁਕਾਇਆ ਨਹੀਂ ਮੁੱਕ ਸਕਦਾ।
ਬੜੀ ਕਮਾਲ ਦੀ ਗੱਲ ਹਜ਼ੂਰ ਨੇ ਇੱਥੇ ਆਖੀ ਹੈ। ਅਗਲੀ ਪੰਕਤੀ, ਬਾਬਾ ਇਹੋ ਲੇਖਾ ਲਿਖ ਜਾਣ। ਹਜ਼ੂਰ ਕਹਿੰਦੇ ਅਕਾਊਂਟ ਬਣਾ, ਓਪਨ ਕਰ ਬੈਂਕ ਵਿੱਚ, ਜੋੜਨਾ ਜਮ੍ਹਾਂ ਕਰਨਾ ਸਿੱਖ। ਪ੍ਰੇਮ ਦੇ ਜਿੰਨੇ ਕਿਣਕੇ ਤੇਰੇ ਕੋਲ ਜ਼ਿਆਦੇ ਹੋਏ, ਓਨਾ ਤੇਰੇ ਜੀਵਨ 'ਚ ਰਸ ਬਹੁਤਾ ਹੋਏਗਾ। ਜਿੰਨਾ ਨਾਮ ਤੇਰੇ ਕੋਲੇ ਜ਼ਿਆਦੇ ਹੈ, ਮਾਲਕ ਨਾਲ ਚਿੱਤ ਜ਼ਿਆਦੇ ਜੁੜੂਗਾ, ਕਨੈਕਟ ਜ਼ਿਆਦੇ ਕਰ ਪਾਏਗਾ। ਨਹੀਂ ਤੇ ਖਾਲੀ ਹੈ, ਇੰਨੀਆਂ ਕਾਲੀਆਂ ਦਵਾ ਸਾਹੀਆਂ ਲਿਖ ਕੇ, ਇੰਨੇ ਕਾਗਜ਼ਾਂ ਨੂੰ ਭਰ ਕੇ ਵੀ ਤੂੰ ਅੱਜ ਖਾਲੀ ਹੈ, ਤੈਨੂੰ ਅੰਦਰੋਂ ਕੁਛ ਨਹੀਂ ਮਿਲਿਆ। ਜਿੱਥੈ ਲੇਖਾ ਮੰਗੀਐ ਤਿੱਥੈ ਹੋਏ ਸੱਚਾ ਨਿਸ਼ਾਨ। ਮੌਤ ਮਗਰੋਂ ਜਿੱਥੇ ਲੇਖਾ ਮੰਗਿਆ ਜਾਊ ਨਾ, ਇਹ ਪੜ੍ਹਾਈ ਨੇ ਕੰਮ ਨਹੀਂ ਆਉਣਾ। ਉਸ ਸਮੇਂ ਤੇਰੇ ਆਹ ਪੜ੍ਹਾਈ ਕੰਮ ਆਏਗੀ ਜੇ ਤੂੰ ਗੁਰੂ ਮਗਰ ਲੱਗ ਕੇ ਕਰੀਏ। ਜੇ ਵਾਕਈ ਤੂੰ ਚਿੱਤ ਜੋੜਿਆ, ਸੱਚੇ ਪਾਤਸ਼ਾਹ ਕਹਿੰਦੇ ਦਰਗਾਹ 'ਚ ਸੱਚਾ ਆ ਜਾਏਗਾ। ਧਰਮਰਾਜ ਤੇਰੇ ਤੋਂ ਲੇਖਾ ਨਹੀਂ ਮੰਗੂਗਾ ਇਸ ਪੜ੍ਹਾਈ ਦਾ ਸਦਕਾ। ਚਾਰ ਸਾਲਾਂ ਦੀ ਉਮਰ 'ਚ ਕਿੱਡੇ ਵੱਡੇ ਵਚਨ ਕਰਤੇ ਗੁਰੂ ਨਾਨਕ ਸਾਹਿਬ ਮਹਾਰਾਜ। ਹੋਲਨੈਸ ਦੇ ਵਿੱਚ ਆਏ ਹੈ। ਅੱਜ ਦੇ ਕਈ ਲੋਕ ਕਹਿੰਦੇ ਵੀ ਗੁਰੂ ਨਾਨਕ ਸਾਹਿਬ, ਜ਼ੁਬਾਨ ਕੰਬਦੀ ਹੈ ਗੱਲ ਕਹਿਣ ਲੱਗਿਆਂ, ਪਰ ਮਤ ਭਟਕੇ ਨਾ ਤਾਂ ਕਹਿਣੀ ਪੈਂਦੀ ਹੈ। ਉਹ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਅਧੂਰੇ ਸੀ, ਉਹਨਾਂ ਨੇ ਦੁਨੀਆ 'ਚ ਆ ਕੇ ਸਿੱਖਿਆ ਸਿੱਖਿਆ ਜੋ ਸਿੱਖਿਆ ਦੱਸਤਾ। ਐਸਾ ਨਹੀਂ ਹੈ। ਉਹ ਊਣੇ ਨਹੀਂ ਸੀ ਆਏ, ਭਰੇ ਹੀ ਆਏ ਸੀ। ਉਹਨਾਂ ਨੂੰ ਸਿੱਖਣ ਦੀ ਲੋੜ ਨਹੀਂ ਸੀ, ਉਹਨਾਂ ਨੂੰ ਦੁਨਿਆਵੀ ਪੈਂਡੇ ਤੈਅ ਨਹੀਂ ਕਰਨੇ ਪਏ। ਸਿੱਖਣ ਲੱਗਿਆਂ ਤਾਂ ਅੱਸੀ ਅੱਸੀ ਸਾਲਾਂ 'ਚ ਨਹੀਂ ਚੀਜ਼ਾਂ ਸਿੱਖੀਆਂ ਜਾਂਦੀਆਂ, ਜੋ ਗੁਰੂ ਨਾਨਕ ਸਾਹਿਬ ਚਾਰ ਸਾਲਾਂ ਦੀ ਉਮਰ 'ਚ ਕਹਿ ਰਹੇ ਹੈ। ਉਹ ਪਹਿਲਾਂ ਤੋਂ ਹੀ ਨਾਲ ਸੀ। ਧੁਰ ਦਰਗਾਹੋਂ ਆਈ ਹੈ ਵਸਤੂ ਜਿਹਦੀ ਗੱਲ ਕਰ ਰਹੇ ਹੈ। ਮਹਾਰਾਜ ਕਹਿੰਦੇ ਐ ਪਾਂਦੇ, ਜਿੱਥੇ ਨਾ ਤੇਰਾ ਹਿਸਾਬ ਕਿਤਾਬ ਲਿਆ ਗਿਆ, ਉੱਥੇ ਸਿੱਖਿਆ ਪੜ੍ਹਾਈ ਕੰਮ ਆਊਗੀ। ਉਹ ਕਹਿੰਦਾ ਮਹਾਰਾਜ ਦੁਨਿਆਵੀ ਪੜ੍ਹਾਈ ਨਾਲ ਅੱਗੇ ਵਧਿਆ ਜਾਂਦਾ ਹੈ, ਗਰੋਹ ਕੀਤਾ ਜਾਂਦਾ ਹੈ, ਇਸ ਪੜ੍ਹਾਈ ਨਾਲ ਕੀ ਮਿਲੇਗਾ, ਕੀ ਫਲ ਮਿਲੂਗਾ? ਤੇ ਮਹਾਰਾਜ ਜਿੱਥੇ ਮਿਲੇ ਵਡਿਆਈਆਂ, ਸਦ ਖੁਸ਼ੀਆਂ ਸਦ ਚਾਉ। ਮਹਾਰਾਜ ਕਹਿੰਦੇ ਤੈਨੂੰ ਦਰਗਾਹ 'ਚ ਵਡਿਆਈਆਂ ਮਿਲਣਗੀਆਂ ਤੇ ਤੇਰਾ ਮਨ ਚਾਵਾਂ 'ਚ ਖਿਲਰੂਗਾ, ਉਮੜੂਗਾ, ਉਦਾਸ ਨਹੀਂ ਹੋਏਗਾ। ਮਾਲਕ ਨਾਲ ਲਿਵ ਲਾ ਕੇ ਅੱਜ ਤੱਕ ਕੋਈ ਉਪਰਾਮ ਨਹੀਂ ਹੋਇਆ। ਭਗਤੀ ਦੇ ਨਾਵ ਤੇ ਸਵਾਰ ਹੋ ਕੇ ਅੱਜ ਤੱਕ ਕੋਈ ਦੁਨਿਆਵੀ ਦੁੱਖਾਂ ਨੂੰ ਨਹੀਂ ਰੋਇਆ।
ਤੇਰੀ ਉਮਰ ਸਿਫਤਾਂ 'ਚ ਲੰਘੂਗੀ, ਤੇਰੇ ਤੋਂ ਇਹ ਖੁਸ਼ੀਆਂ ਕਹੀਆਂ ਨਹੀਂ ਜਾ ਸਕਣਗੀਆਂ, ਐਨਾ ਆਨੰਦ ਮਾਣੇਗਾ। ਪਾਂਦੇ ਦੇ ਹੱਥ ਕੰਬ ਰਹੇ ਨੇ ਸੁਣਦੇ ਦੇ। ਪਾਂਦੇ ਨੂੰ ਆਪਣੀ ਕੀਤੀ ਪੜ੍ਹਾਈ ਸੱਠ ਸਾਲਾਂ 'ਚ ਸਿੱਖਿਆ ਕੂੜਾ ਲੱਗ ਰਿਹਾ ਹੈ, ਕਿਉਂਕਿ ਇਹ ਤਾਂ ਕਦੇ ਸੁਣਿਆ ਹੀ ਨਹੀਂ ਸੀ। ਜਿੱਥੇ ਮਿਲੇ ਵਡਿਆਈਆਂ ਸਦ ਖੁਸ਼ੀਆਂ ਸਦ ਚਾਉ, ਤਿੰਨ ਮੁਖ ਟਿੱਕੇ ਨਿਕਲੇ ਜਿਨ ਮਨ ਸੱਚਾ ਨਾਉ। ਪਾਂਦੇ ਦੁਨੀਆ 'ਚ ਟਿੱਕੇ ਲਾਉਣ ਦਾ ਕੋਈ ਫਾਇਦਾ ਨਹੀਂ, ਟਿੱਕਾ ਤਾਂ ਉੱਥੇ ਕੱਢਿਆ ਜਾਵੇ ਆਨੰਦ ਫੇਰ ਹੈ। ਟਿੱਕੇ ਤਾਂ ਦਰਗਾਹ 'ਚ ਲੱਗਣ, ਇੱਥੇ ਕੋਈ ਕਿਸੇ ਦਾ ਸਵਾਗਤ ਕਰਦਾ ਹੈ ਦੁਨੀਆ 'ਚ, ਅਤਿਥੀ ਆਇਆ ਹੋਵੇ ਘਰ ਤੋਂ ਅੱਗੇ ਲਿਆ ਕੇ ਉਹਦੇ ਇੱਕ ਟਿੱਕਾ ਲਾਉਂਦੇ, ਉਹਦੀ ਆਰਤੀ ਕਰਦੇ। ਦੁਨੀਆ ਤੇ ਕਟਾਕਸ਼ ਨਹੀਂ, ਪਰ ਮਹਾਰਾਜ ਸੱਚ ਦਿਖਾਉਂਦੇ, ਕਹਿੰਦੇ ਦੁਨੀਆ ਦੀਆਂ ਚੀਜ਼ਾਂ ਝੂਠੀਆਂ ਨੇ। ਇਹ ਸਵਾਗਤ ਦਾ ਕੀ ਕਰਨਾ ਜੇ ਸਰੀਰ ਨੇ ਕਬਰ 'ਚ ਜਾਣਾ ਹੈ, ਜੇ ਮੌਤ ਦਾ ਨਿਵਾਲਾ ਬਣਨਾ ਅਸੀਂ, ਜੇ ਨਰਕ ਦੇ ਭਾਗੀਦਾਰ ਬਣਨਾ ਤਾਂ ਇਹਨਾਂ ਸਵਾਗਤਾਂ ਦਾ ਉੱਥੇ ਕੀ ਕਰਾਂਗੇ? ਆਨੰਦ ਤਾਂ ਹੈ ਕਹਿੰਦੇ ਸਵਾਗਤ ਉੱਥੇ ਹੋਵੇ, ਉੱਥੇ ਟਿੱਕਾ ਨਿਕਲੇ, ਉੱਥੇ ਮਿਲੇ ਕੁਛ, ਉੱਥੇ ਪ੍ਰਾਪਤੀ ਹੋਵੇ, ਉਹ ਪ੍ਰਾਪਤੀ ਵੱਡੀ ਹੈ। ਤਿੰਨ ਮੁਖ ਟਿੱਕੇ ਨਿਕਲੇ ਜਿਨ ਮਨ ਸੱਚਾ ਨਾਉ। ਜਿਨ੍ਹਾਂ ਦੇ ਹਿਰਦੇ 'ਚ ਨਾਂ ਹੈ ਨਾ, ਉਹਨਾਂ ਦੇ ਮੁਖ ਤੇ ਟਿੱਕੇ ਨਿਕਲਦੇ ਹੈ। ਕਰਮ ਮਿਲੈ ਤਾਂ ਪਾਈਐ। ਕਹਿੰਦਾ ਮਹਾਰਾਜ ਸਾਰੇ ਲੈ ਸਕਦੇ ਆ। ਸੱਚੇ ਪਾਤਸ਼ਾਹ ਕਹਿੰਦੇ ਜਿਹਦੇ ਚੰਗੇ ਕੰਮ ਕੀਤੇ ਆ ਨਾ, ਉਹਨੂੰ ਫਿਰ ਵਾਹਿਗੁਰੂ ਬਖਸ਼ਿਸ਼ ਕਰ ਦਿੰਦਾ ਹੈ, ਗੁਰੂ ਮਿਲਾ ਦਿੰਦਾ ਹੈ, ਭਗਤੀ ਵਾਲੇ ਪਾਸੇ ਲੈ ਆਉਂਦਾ ਹੈ। ਤੇ ਜਿਹਦੇ ਥੋੜ੍ਹੇ ਚੰਗੇ ਕਰਮ ਕੀਤੇ ਹੋਏ ਉਹਨੂੰ ਲਿਆਉਂਦਾ ਤਾਂ ਫਿਰ ਛੇਤੀ ਤੋੜ ਦਿੰਦਾ ਹੈ, ਬਾਹਲਾ ਚਿਰ ਉਹ ਖੜ੍ਹ ਨਹੀਂ ਸਕਦਾ। ਕਲਯੁੱਗ ਦਾ ਐਸਾ ਬਾਣ ਵੱਜਦਾ ਹਿੱਕ 'ਚ ਆ ਕੇ, ਟੁੱਟਣ ਲੱਗਿਆ ਸਮਾਂ ਨਹੀਂ ਲੱਗਦਾ। ਤੇ ਅੱਗੋਂ ਜਿੰਨੀ ਕੁ ਪਾਂਧੇ ਨੂੰ ਧਰਮ ਦੀ ਸਿੱਖਿਆ ਮਿਲੀ ਸੀ, ਕਹਿਣ ਲੱਗਿਆ ਮੈਂ ਇੱਕ ਚੀਜ਼ ਓਬਜ਼ਰਵ ਕੀਤੀ ਹੈ ਮਹਾਰਾਜ, ਤੁਸੀਂ ਤਾਂ ਕਹਿ ਰਹੇ ਹੋ ਕਿ ਟਿੱਕੇ ਨਿਕਲਣਗੇ, ਇੰਨਾ ਕੁਛ ਮਿਲੂਗਾ, ਪਰ ਇਸ ਦੁਨੀਆ ਦੇ ਵਿੱਚ ਜਿਹੜੇ ਲੋਕ ਪਾਪ ਕਰਦੇ ਹੈ ਉਹ ਪ੍ਰਫੁੱਲਤ ਹੋ ਰਹੇ ਹੈ, ਜਿਹੜੇ ਪੁੰਨ ਕਰਦੇ ਹੈ, ਚੰਗੇ ਕੰਮ ਕਰਦੇ ਹੈ, ਨਾਮ ਜਪਦੇ, ਉਹ ਮੈਂ ਭੁੱਖੇ ਮਰਦੇ ਦੇਖੇ ਹੈ। ਐਸਾ ਕਿਉਂ ਹੈ?
ਦੁਨੀਆ ਦੇ ਵਿੱਚ ਜੋ ਜਿੰਨਾ ਮਾੜਾ ਹੈ ਓਨਾ ਉੱਪਰ ਹੈ, ਜਿੰਨਾ ਚੰਗਾ ਹੈ ਓਨਾ ਹੀ ਉਹਦਾ ਯੂਜ਼ ਕੀਤਾ ਜਾਂਦਾ ਹੈ। ਐਸਾ ਕਿਉਂ ਹੈ? ਹਜ਼ੂਰ ਫਿਰ ਅੱਗੇ ਪੰਕਤੀ ਉਚਾਰਦੇ, ਇੱਕ ਆਵੇ ਇੱਕ ਜਾਹੇ ਉੱਠ, ਰਖੀਐ ਨਾਮ ਸਲਾਰ। ਬੇਅੰਤ ਜੀਵ ਇਸ ਜਗਤ ਚ ਆਉਂਦੇ ਨੇ ਤੇ ਬਹੁਤ ਜਹਾਨੋਂ ਕੂਚ ਕਰ ਜਾਂਦੇ ਹੈ, ਤੇ ਕਈਆਂ ਦੇ ਉਹਦੇ ਵਿੱਚ ਰੱਖੀਐ ਨਾਮ ਸਲਾਰ, ਵੱਡੇ ਵੱਡੇ ਨਾਮ ਰੱਖੇ ਹੁੰਦੇ ਆ, ਰਿਸਪੈਕਟਡ ਫਲਾਨਾ ਸਿੰਘ, ਫਲਾਨਾ ਸਿੰਘ ਫਲਾਨਾ ਸਰਦਾਰ, ਫਲਾਨਾ ਸਿੰਘ ਫਲਾਨਾ ਚੌਧਰੀ। ਫਿਰ ਪਿੱਛੇ ਗੋਤਾਂ ਜਾਤਾਂ ਲੱਗਦੀਆਂ, ਤਗਮੇ ਲੱਗਦੇ ਜਾਂਦੇ ਹੈ, ਹਉਮੈ ਇੱਕ ਤੇ ਪਰਤ ਤੇ ਪਰਤ ਚੜ੍ਹਦੀ ਜਾਂਦੀ ਹੈ, ਛਿਲਕੇ ਤੇ ਛਿਲਕਾ ਚੜ੍ਹਦਾ ਜਾਂਦਾ, ਮਨ ਭਾਰਾ ਹੋ ਜਾਂਦਾ। ਇੱਕ ਨਾਮ ਕਿਸੇ ਦਾ ਨਾਂ ਨਾ ਪੂਰਾ ਲਓ, ਅਗਲਾ ਗੁੱਸਾ ਕਰ ਜਾਂਦਾ। ਹਜ਼ੂਰ ਕਹਿੰਦੇ ਇੱਕ ਆ ਰਹੇ ਇੱਕ ਜਾ ਰਹੇ, ਇੱਕ ਸੰਸਾਰ ਦੇ ਵਿੱਚ ਆਪਦੇ ਨਾਵਾਂ ਨਾਲ ਵੱਡੇ ਨਾਮ ਲਗਾਈ ਬੈਠੇ ਨੇ। ਅੱਗੇ ਗਿਆ ਜਾਣੀਐ। ਤੇ ਤੁਹਾਨੂੰ ਐਂ ਲੱਗਦਾ ਨਾ, ਮਹਾਰਾਜ ਕਹਿੰਦੇ ਕਿ ਸੰਸਾਰ ਦੇ ਵਿੱਚ ਜੋ ਮਾੜੇ ਕੰਮ ਕਰਦੇ ਉਹ ਪ੍ਰਫੁੱਲਤ ਹੋ ਰਹੇ ਹੈ, ਦੁਖੀ ਹੋ ਰਹੇ ਉਹ ਜੋ ਚੰਗਾ ਕਰਦੇ ਹੈ। ਗੱਲ ਨਿਬੇੜਾ ਕਾਹਦੇ ਤੇ ਹੋਣਾ? ਅੱਗੇ ਗਏ ਆ ਜਾਣੀਐ, ਦਰਗਾਹ 'ਚ ਪਤਾ ਲੱਗਣਾ ਹੈ ਜਿੱਤਿਆ ਕੌਣ ਹੈ ਤੇ ਹਾਰਿਆ ਕੌਣ ਹੈ। ਮਹਾਰਾਜ ਕਹਿੰਦੇ ਆ ਨਾ, ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਹਿ ਆਏ ਕੰਮ। ਦਰਗਾਹ 'ਚ ਕੰਮ ਤੇਰੇ ਤਾਂ ਆਏ ਜੇ ਤੂੰ ਗੁਰੂ ਦੀ ਬਾਣੀ ਤੇ ਅਮਲ ਕਰਿਆ, ਜੇ ਤੂੰ ਸਤਿਗੁਰਾਂ ਦੇ ਚਰਨ ਪਕੜ ਕੇ ਬੈਠਣਾ ਸਿੱਖਿਆ, ਜੇ ਤੂੰ ਸਾਧੂਆਂ ਦੀ ਸੰਗਤ ਮਾਣੀ, ਜੇ ਤੂੰ ਨਾਮ ਰਸੀਆ ਗੁਰਮੁਖ ਬਣਿਆ, ਤਾਂ ਉੱਥੇ ਤੇਰੀ ਪਛਾਣ ਹੈ। ਕਿੰਨੀ ਗਹਿਰੀ ਗੱਲ ਕਹਿ ਰਹੇ ਹੈ ਗੁਰੂ ਜੀ। ਕਹਿੰਦੇ ਕੀ ਫਰਕ ਪੈਂਦਾ ਕੋਈ ਮਨੁੱਖ ਇਸ ਜਗਤ 'ਚ ਕਿਸ ਤਰ੍ਹਾਂ ਜਿਉਇਆ, ਔਰ ਬਹੁਤ ਵੱਡਾ ਫਰਕ ਪੈਂਦਾ ਮੌਤ ਬਾਅਦ ਉਹਨੂੰ ਕੀ ਮਿਲਿਆ। ਦੋ ਬੱਚੇ ਹੋਸਟਲ 'ਚ ਪੜ੍ਹਦੇ ਐ, ਇੱਕ ਕੋਲੇ ਛੋਟਾ ਕਮਰਾ, ਇੱਕ ਕੋਲੇ ਬਹੁਤ ਆਲੀਸ਼ਾਨ ਕਮਰਾ ਹੈ। ਛੋਟੇ ਕਮਰੇ ਵਾਲੇ ਕੋਲੇ ਲਾਈਟ ਦਾ ਬਲਬ ਵੀ ਛੋਟਾ ਹੈ, ਇਨਵਰਟਰ ਵੀ ਹੈ ਨਹੀਂ, ਵੱਡੇ ਕੋਲੇ ਸਹੂਲਤ ਹੈ। ਛੋਟੇ ਕੋਲੇ ਗੀਜ਼ਰ ਹੈ ਨਹੀਂ, ਠੰਡੇ ਪਾਣੀ ਨਾਲ ਨਹਾਉਣਾ ਪੈਂਦਾ, ਸਾਧਨ ਵੀ ਹੈ ਨਹੀਂ। ਵੱਡੇ ਕੋਲੇ ਸਾਧਨ ਵੀ ਹੈ, ਗੀਜ਼ਰ ਵੀ ਹੈ, ਪੈਸਾ ਵੀ ਬਹੁਤ ਹੈ। ਪਰ ਐਟ the and ਜਿੱਦਣ ਰਿਜ਼ਲਟ ਆਇਆ, ਸਟਰਗਲ ਕਰਨ ਵਾਲਾ ਪਾਸ ਹੋ ਗਿਆ, ਫੇਲ ਹੋ ਗਿਆ ਜਿਹਦੇ ਕੋਲੇ ਸਾਰੀਆਂ ਸਹੂਲਤਾਂ ਸੀ। ਇੱਥੇ ਨਿਬੇੜਾ ਆਉਣਾ ਹੈ। ਤੁਸੀਂ ਪ੍ਰਾਪਤੀ ਕੀ ਕੀਤੀ ਹੈ? ਜਿਹੜਾ ਵਿਚਾਲੜਾ ਪ੍ਰੋਸੈਸ ਆ ਉਹਨੂੰ ਗੁਰਬਾਣੀ ਨਹੀਂ ਕੁਝ ਸਮਝਦੀ। ਗੁਰੂ ਜੀ ਕਹਿੰਦੇ ਲੱਖ ਕਸ਼ਟ ਸਹਾਰ ਕੇ ਵੀ ਤੁਸੀਂ ਜੇ ਪ੍ਰਾਪਤ ਕਰ ਗਏ ਤੇ ਬਹੁਤ ਵੱਡੀ ਗੱਲ ਹੈ, ਪਰ ਤੁਸੀਂ ਕਰੋੜਾਂ ਖੁਸ਼ੀਆਂ ਮਾਣ ਕੇ ਵੀ ਜੇ ਪਿੱਛੇ ਰਹਿ ਗਏ ਤਾਂ ਤਰਕਾਰ ਹੈ। ਫਿਰ ਉਹ ਸੁੱਖ ਹੀ ਰੋਗ ਬਣੇ ਨੇ। ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਜਿਹੜੀ ਗੱਲ ਮਾਛੀਵਾੜੇ ਦੇ ਜੰਗਲਾਂ 'ਚ ਕਹੀ ਸੀ ਸਤਿਗੁਰਾਂ ਨੇ, ਤੇਰੇ ਬਿਨਾਂ ਰਜਾਈਆਂ ਦੇ ਰੋਗ ਓਢ ਲੈਂਦੇ ਐ, ਚਿੰਬੜ ਜਾਂਦੇ ਐ ਮੇਰੇ ਮਾਲਕ। ਅੱਗੇ ਗਿਆਂ ਜਾਣੀਐ ਬਿਨ ਨਾਮੈ ਬੇਕਾਰ। ਜਿਹੜੇ ਇੱਥੇ ਪ੍ਰਫੁੱਲਤ ਹੋ ਰਹੇ ਆ, ਠੱਗੀਆਂ ਮਾਰ ਕੇ ਵਧ ਰਹੇ ਐ, ਬਹੁਤ ਕੁਝ ਜੋੜ ਰਹੇ ਆ, ਬੜਾ ਬਣਾ ਰਹੇ ਆ, ਉਹਨਾਂ ਨੂੰ ਅੱਗੇ ਗਿਆਂ ਪਤਾ ਲੱਗਣਾ ਕਿ ਨਾਮ ਤੋਂ ਬਿਨਾਂ ਤਾਂ ਸਭ ਬੇਕਾਰ ਹੋ ਗਿਆ, ਸਿਮਰਨ ਤੋਂ ਬਿਨਾਂ ਤਾਂ ਕੂੜਾ ਹੀ ਜਮ੍ਹਾਂ ਕਰਦੇ ਰਹੇ। ਜਦੋਂ ਇਹ ਗੱਲ ਸੁਣੀ ਪੈਰ ਥਿੜਕ ਗਏ, ਸੋਚਾਂ ਤੇ ਗਹਿਰੇ ਵਿਚਾਰਾਂ ਦੇ ਸਮੁੰਦਰ 'ਚ ਡੁੱਬ ਗਿਆ ਪਾਂਧਾ। ਚਾਰ ਸਾਲਾਂ ਦੀ ਉਮਰ ਵਿੱਚ ਸਤਿਗੁਰੂ ਨਾਨਕ ਨੇ ਉਹਨੂੰ ਚੁੱਪ ਕਰਾਤਾ ਜਿਹਨੇ ਵੱਡੇ ਵੱਡੇ ਪੜ੍ਹਾ ਕੇ ਬਹੁਤ ਵੱਡੇ ਅਹੁਦਿਆਂ ਤੇ ਬਿਠਾਏ ਸੀ। ਪਾਂਧੇ ਨੇ ਅਗਲਾ ਸਵਾਲ ਕੀਤਾ, ਚਿੱਤ ਕੀਕੂੰ ਮੁੜੇਗਾ? ਸੁੱਖਾਂ ਤੇ ਦੁੱਖਾਂ ਤੋਂ ਉੱਪਰ ਕਿਵੇਂ ਉੱਠੀਏ? ਚਿੱਤ ਕਿਸ ਤਰ੍ਹਾਂ ਜੋੜਿਆ ਜਾਵੇ ਪਾਤਸ਼ਾਹ? ਇਸ ਰੰਗਲੀ ਦੁਨੀਆ ਦੇ ਵਿੱਚ ਮੋਹ ਨੂੰ ਕਿਵੇਂ ਪਛਾੜਿਆ ਜਾਵੇ? ਕਾਮ ਤੇ ਕ੍ਰੋਧ ਦੀਆਂ ਬੇੜੀਆਂ ਕਿਵੇਂ ਕੱਟੀਆਂ ਜਾਣ? ਕਿਹੜੀ ਚੀਜ਼ ਨੂੰ ਦੇਖਿਆ ਜਾਵੇ ਕਿ ਧਿਆਨ ਸਿੱਧਾ ਹੀ ਨਾਮ ਦੇ ਵਿੱਚ, ਸਿਮਰਨ ਦੇ ਵਿੱਚ ਇਕਾਗਰ ਹੋ ਜੇ? ਤੇ ਸਤਿਗੁਰਾਂ ਨੇ ਅਗਲੀ ਪੰਕਤੀ ਉਚਾਰੀ ਜੋ ਕਿ ਸਾਰਿਆਂ ਲਈ ਜ਼ਰੂਰੀ ਹੈ। ਜਿਹੜੇ ਗੁਰਮੁਖ ਕਹਿੰਦੇ ਆ ਸਾਡਾ ਸਿਮਰਨ ਵਿੱਚ ਧਿਆਨ ਨਹੀਂ ਲੱਗਦਾ, ਉਹ ਇਸ ਪੰਕਤੀ ਨੂੰ ਪੜ੍ਹ ਲਿਆ ਕਰੋ। ਮਹਾਰਾਜ ਨੇ ਬਹੁਤ ਕੁਛ ਵੱਡੀ ਗੱਲ ਖੋਲ੍ਹ ਕੇ ਦੱਸਤੀ। ਪੈ ਤੇਰੇ ਡਰ ਅਗਲਾ ਖੱਪ ਖੱਪ ਛੀਜੈ ਦੇਹ। ਕਹਿੰਦੇ ਸੰਸਾਰ ਵਿੱਚ ਆ ਕੇ ਜਦੋਂ ਉਸ ਜਹਾਨ ਬਾਰੇ ਸੋਚੀਦਾ ਨਾ, ਜਦੋਂ ਮਨੁੱਖ ਦੇ ਪੱਲੇ ਨਾਮ ਨਹੀਂ ਹੁੰਦਾ, ਪਿਆਰ ਨਹੀਂ ਹੁੰਦਾ, ਸਹਿਜ 'ਚ ਹਜੇ ਬਿਰਤੀ ਜੁੜੀ ਨਹੀਂ ਨਾ ਹੁੰਦੀ, ਤਾਂ ਉਸ ਅਗਲੇਪਨ ਤੋਂ ਡਰ ਲੱਗਦਾ ਹੈ, ਸੋਚ ਕੇ ਚਿੱਤ ਘਬਰਾਉਂਦਾ ਹੈ। ਫਰੀਦ ਸਾਹਿਬ ਵੀ ਕਹਿੰਦੇ ਹਨ, ਅੱਗੇ ਦੋਜਕ ਤਪਿਆ ਸੁਣੀਐ ਸੂਲ ਪਵੈ ਕਹਾ ਹੋ। ਅੱਗੇ ਤਾਂ ਮੈਂ ਦੋਜਕ ਤਪੇ ਸੁਣਦਾ, ਮੈਂ ਦੇਖ ਰਿਹਾ ਮੱਚਦੀ ਹੋਈ ਉਸ ਅੱਗ ਨੂੰ ਜਿਹਦੇ ਵਿੱਚ ਦੀ ਆਤਮਾ ਨੇ ਲੰਘਣਾ। ਮੈਂ ਦੇਖ ਰਿਹਾ ਉਹਨਾਂ ਕਸ਼ਟਾਂ, ਉਹਨਾਂ ਰੋਗਾਂ ਨੂੰ ਜਿਨ੍ਹਾਂ ਨੇ ਆਤਮਾ ਦੇ ਉੱਤੇ ਵਰਨਾ। ਮੈਂ ਤੱਕ ਰਿਹਾ ਉਹਨਾਂ ਅੱਗ ਦੇ ਗੋਲਿਆਂ ਨੂੰ ਜਿਨ੍ਹਾਂ ਨੂੰ ਹਿੱਕ ਤੇ ਜਰਨਾ ਪੈਣਾ। ਸੂਲ ਪਵੈ ਕਹਾਓ, ਮੇਰੇ ਕੰਨਾਂ ਵਿੱਚ ਅੱਜ ਵੀ ਕਹਿੰਦੇ ਸਿਸਕ ਵੱਜਦੀ ਆ ਉਹਨਾਂ ਆਤਮਾਵਾਂ ਦੀ ਜਿਹੜੀਆਂ ਡੁੱਬ ਗਈਆਂ ਭਵ ਸਾਗਰ 'ਚ, ਜਿਨ੍ਹਾਂ ਨੂੰ ਪਿਆਰ ਨਹੀਂ ਮਿਲਿਆ, ਜਿਹੜੀਆਂ ਸਿਫਤ ਹੀ ਨਹੀਂ ਕਰ ਪਾਈਆਂ। ਜ਼ੁਬਾਨ ਮਿਲੀ, ਸਰੀਰ ਮਿਲਿਆ, ਕੰਨ ਮਿਲੇ, ਸਾਰੀਆਂ ਦਾਤਾਂ ਦੇਣ ਤੋਂ ਬਾਅਦ ਵੀ ਜਿਹੜੇ ਸਿਫਤ ਵਿੱਚ ਰੱਤੇ ਨਾ ਗਏ। ਅਗਲੇ ਜਹਾਨ ਵਿੱਚ ਜਿਹੜੇ ਕੋਰੜੇ ਉਹਨਾਂ ਤੇ ਪਏ, ਉਹਨਾਂ ਦੇ ਕਸ਼ਟ ਦੀਆਂ ਚੀਕਾਂ ਮੈਨੂੰ ਅੱਜ ਵੀ ਸੁਣਦੀਆਂ ਨੇ। ਮਹਾਰਾਜ ਕਹਿੰਦੇ ਪੈ ਤੇਰਾ ਡਰ ਅਗਲਾ, ਅੱਗੇ ਦਾ ਡਰ ਹੈ, ਖੱਪ ਖੱਪ ਛੀਜੈ ਦੇ। ਸਮੇਂ ਦੇ ਨਾਲ ਨਾਲ ਹਜ਼ੂਰ ਕਹਿੰਦੇ ਇਹ ਸਰੀਰ ਢਹਿੰਦਾ ਜਾਂਦਾ ਹੈ, ਪੀਲਾ ਪੈਂਦਾ ਜਾਂਦਾ, ਫਿੱਕਾ ਪੈ ਰਿਹਾ ਹੈ। ਨਾਮ ਜਿੰਨਾ ਸੁਲਤਾਨ ਖਾਨ, ਜਿਨ੍ਹਾਂ ਦੇ ਨਾਮ ਸੁਲਤਾਨ, ਰਾਜੇ, ਸ਼ਹਿਨਸ਼ਾਹ ਸੀ ਜਿਹੜੇ, ਹੋਂਦੇ ਡਿੱਠੇ ਖੇਹ, ਮੈਂ ਉਹ ਵੀ ਸੁਆਹ ਬਣਦੇ ਦੇਖੇ ਹੈ। ਓਹੋ, ਚਾਰ ਸਾਲਾਂ ਦੀ ਉਮਰ 'ਚ ਐਡੇ ਗਿਆਨ ਦੀ ਗੱਲ ਹਜ਼ੂਰ। ਦੁਨੀਆ ਦੇ ਸਾਰੇ ਫਿਲਾਸਫਰ ਅਗਰ ਇਹ ਗੱਲ ਪਹੁੰਚ ਜਾਵੇ ਕਿ ਸਤਿਗੁਰਾਂ ਨੇ ਪੰਕਤੀ ਚਾਰ ਸਾਲਾਂ ਦੀ ਉਮਰ 'ਚ ਉਚਾਰੀ ਸੀ, ਸੋਚੀਂ ਪੈ ਜਾਣਗੇ, ਉਹਨਾਂ ਦੇ ਰਾਤ ਦੀਆਂ ਨੀਂਦਰਾਂ ਉੱਡ ਜਾਣੀਆਂ। ਐਨੇ ਗਹਿਰੀ ਅਗੰਮ ਦੀ ਵਿਚਾਰ ਉਹ ਵੀ ਚਾਰ ਸਾਲਾਂ ਦੀ ਉਮਰ 'ਚ। ਉਮਰਾਂ ਗਵਾ ਕੇ ਜਿਹੜੇ ਸੱਚ ਤੋਂ ਪਰਦੇ ਨਹੀਂ ਹਟਦੇ, ਸਤਿਗੁਰੂ ਚਾਰ ਸਾਲਾਂ ਦੀ ਉਮਰ 'ਚ ਕਹਿ ਰਹੇ ਆ। ਸਰੀਰਕ ਉਮਰ ਭਾਵੇਂ ਘੱਟ ਆ, ਪਰ ਆਤਮਾ ਦਾ ਤਾਂ ਕੋਈ ਮੁਕਾਬਲਾ ਹੀ ਨਹੀਂ। ਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਵੱਡੇ ਵੱਡੇ ਨਾਮ ਸੀ, ਵੱਡੇ ਵੱਡੇ ਸੁਲਤਾਨ, ਵੱਡੇ ਵੱਡੇ ਸ਼ੇਰਾਂ ਵਰਗੇ ਸਰੀਰ ਸੀ, ਮੈਂ ਖੇਹ ਹੁੰਦੇ ਦੇਖੇ ਐ, ਰੇਤ ਬਣਦੇ ਦੇਖੇ ਐ, ਸਵਾਹ 'ਚ ਤਬਦੀਲ ਹੁੰਦੇ ਦੇਖੇ ਨੇ। ਨਾਨਕ ਉੱਠੀ ਚੱਲਿਆਂ ਸਭ ਕੂੜੇ ਟੁੱਟੇ ਨੇ। ਤੇ ਜਿੱਦਣ ਇਹ ਸਰੀਰ ਮਰ ਜਾਂਦਾ ਹੈ, ਝੂਠ ਦੇ ਸਾਰੇ ਸੰਬੰਧ ਟੁੱਟ ਜਾਂਦੇ ਐ। ਪਹਿਲੀ ਪੀੜ੍ਹੀ ਮਾੜਾ ਮੋਟਾ ਦੋ ਕੁ ਮਹੀਨੇ ਯਾਦ ਕਰਦੀ ਹੈ, ਜਿੰਨੇ ਦਿਨ ਕੰਮ ਨਹੀਂ ਚੱਲਦਾ। ਜਦੋਂ ਕੰਮ ਚੱਲਦਾ ਫਿਰ ਫਿੱਕੀ ਪੈ ਜਾਂਦੀ ਹੈ ਯਾਦ, ਫਿਰ ਦਾਦਾ ਯਾਦ ਨਹੀਂ ਆਉਂਦਾ, ਫਿਰ ਅਗਲਿਆਂ ਵੱਲ ਮੁੱਖ ਹੋ ਜਾਂਦਾ ਹੈ, ਮੁੰਡੇ ਵੱਲ ਪੋਤੇ 'ਚ ਧਿਆਨ ਜੁੜਿਆ। ਛੇ ਕੁ ਮਹੀਨਿਆਂ ਬਾਅਦ ਜਮਾਂ ਹੀ ਭੁੱਲ ਗਏ, ਦੋ ਕੁ ਸਾਲਾਂ ਬਾਅਦ ਤਾਂ ਕੋਈ ਬਰਸੀ 'ਤੇ ਵੀ ਯਾਦ ਨਹੀਂ ਕਰਦਾ। ਹੁਣ ਤਾਂ ਫੋਟੋਆਂ ਵੀ ਲਾਹ ਕੇ ਰੱਖਣ ਲੱਗ ਗਏ।
ਜਿਨ੍ਹਾਂ ਲਈ ਜਿਉਇਆ ਉਹਨਾਂ ਨੇ ਤੈਨੂੰ ਭੁਲਾ ਤਾ, ਸਦਾ ਯਾਦ ਨਹੀਂ ਰੱਖਿਆ। ਨਾਨਕ ਉੱਠੀ ਚੱਲਿਆ ਸਭ ਕੂੜੇ ਟੁੱਟੇ ਨੇ, ਨੇਹੁ ਟੁੱਟ ਗਏ ਸਾਰੇ। ਝੂਠ ਦੇ ਸੁਦਾਗਰਾ, ਮਹਾਰਾਜ ਕਹਿੰਦੇ ਆ, ਦੇਖ ਸੱਚ ਤੇਰੇ ਜੀਵਨ ਦਾ, ਨਾਮ ਨਹੀਂ ਨਾ ਜਪਿਆ। ਆ ਦੇਖ ਜਿਹੜਾ ਸੌਦਾ ਕਰਕੇ ਆਇਆ ਸਾਰਾ ਖਿੱਲਰ ਗਿਆ ਮਗਰ। ਗੁਰੂ ਜੀ ਕਹਿੰਦੇ ਜੇ ਧਿਆਨ ਨਹੀਂ ਲੱਗਦਾ, ਜੇ ਸੁਰਤ ਨਹੀਂ ਜੁੜਦੀ, ਜੇ ਮਨ ਨਹੀਂ ਮੁੜਦਾ, ਤਾਂ ਆਹ ਚੀਜ਼ ਨੂੰ ਦੇਖ, ਉਸ ਅਗਲੇ ਡਰ ਨੂੰ ਤੱਕ, ਉਸ ਅੱਗੇ ਮਿਲਣ ਵਾਲੇ ਦੋਜ਼ਖ ਵੱਲ ਧਿਆਨ ਦੇ, ਉਹਨਾਂ ਸੁਲਤਾਨ ਖਾਵਾਂ ਦੀ ਸਾਰ ਲੈ ਜਿਨ੍ਹਾਂ ਦੇ ਪੈਸਿਆਂ ਦਾ ਕੋਈ ਅੰਤ ਨਹੀਂ ਸੀ, ਜਿਹੜੇ ਧੂੜ ਬਣ ਕੇ ਉੱਡ ਗਏ। ਉਹਨਾਂ ਵੱਲ ਦੇਖ ਜਿਨ੍ਹਾਂ ਦਾ ਨੇਹ ਇੱਕ ਪਲ 'ਚ ਟੁੱਟ ਜਾਂਦਾ, ਤੈਨੂੰ ਸੱਚ ਪਤਾ ਲੱਗ ਜਾਣਾ, ਤੇਰਾ ਮਨ ਮੁੜ ਆਉਣਾ। ਮਨ ਨੂੰ ਮੋੜਨ ਦੀ ਇਹੀ ਟੈਕਨੀਕ ਹੈ, ਇਹਨੂੰ ਸੱਚ ਦਿਖਾ ਦਿਓ, ਫਿਰ ਇਹ ਘਰ ਬੈਠ ਜਾਂਦਾ। ਜਦੋਂ ਇਹ ਗੱਲ ਕਹੀ, ਪਾਂਧੇ ਦੇ ਨੈਣ ਥੰਮ ਗਏ, ਸਾਹ ਠੰਡੇ ਪੈ ਗਏ, ਮੁਖ ਤੇ ਚਿੰਤਾ ਵੀ ਆਈ, ਪਰ ਇੱਕ ਆਸ ਵੀ ਨਜ਼ਰ ਆਈ। ਕਦੇ ਸਤਿਗੁਰੂ ਨਾਨਕ ਪਾਤਸ਼ਾਹ ਦੇ ਸੋਹਣੇ ਮੁਖੜੇ ਵੱਲ ਦੇਖਦਾ ਹੈ ਤੇ ਕਦੇ ਨਿਗਾਹ ਮਾਰਦਾ ਆਪਦੀ ਸੱਠ ਸਾਲਾਂ ਦੀ ਉਮਰ ਗੁਜ਼ਰੀ ਦੇ ਵੱਲ, ਕਦੇ ਫੇਰ ਸਤਿਗੁਰੂ ਦੇ ਨੈਣਾਂ ਵੱਲ ਤੱਕਦਾ ਹੈ ਤੇ ਕਦੇ ਦੇਖਦਾ ਉਹਨਾਂ ਬੱਚਿਆਂ ਨੂੰ ਜਿਨ੍ਹਾਂ 'ਚ ਐਸੀ ਕੋਈ ਸਿਆਣਪ ਨਹੀਂ। ਕਦੇ ਮਹਾਰਾਜ ਵੱਲ ਦੇਖਦਾ ਹੈ ਅਤੇ ਮਨ 'ਚੋਂ ਇੱਕ ਹੁਲਾਰਾ ਆਉਂਦਾ, ਹਾਂ ਮਨਾ ਇਹੀ ਸੱਚ ਹੈ। ਤੇ ਕਦੇ ਮਾਇਆ ਖਿੱਚ ਪਾਉਂਦੀ ਹੈ, ਕਹਿੰਦਾ ਨਹੀਂ, ਦੁਨੀਆ ਪਾਗਲ ਥੋੜ੍ਹੀ ਹੈ। ਇੱਕ ਬੰਨੇ ਸਤਿਗੁਰੂ ਵੱਲ ਖਿੱਚਣ ਵਾਲੇ ਸਤਿਗੁਰੂ ਨੇ, ਦੂਜੇ ਬੰਨੇ ਮਾਇਆ ਹੈ। ਪਰ ਅੱਜ ਚੋਟ ਗਹਿਰੀ ਵੱਜੀ ਹੈ ਦਿਲ ਤੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਸਮਝਾ ਘਰ ਆਏ। ਰਾਤ ਨੂੰ ਪਾਂਧਾ ਮੰਜੇ ਤੇ ਪਿਆ, ਆਪਣੀ ਬਾਂਹ ਨੂੰ ਉਹਨੇ ਸਿਰ ਦੇ ਥੱਲੇ ਰੱਖਿਆ ਮੋੜ ਕੇ, ਆਕਾਸ਼ ਦੇ ਤਾਰਿਆਂ ਵੱਲ ਦੇਖਦਾ ਹੋਇਆ ਉਸ ਸੱਚ ਨੂੰ ਵਾਰ-ਵਾਰ ਚੇਤੇ ਕਰਦਾ ਹੈ ਜਿਹੜਾ ਸਤਿਗੁਰਾਂ ਨੇ ਦਿਖਾਇਆ। ਉਸ ਪੜ੍ਹਾਈ ਨੂੰ ਵਾਰ-ਵਾਰ ਆਪਣੇ ਚਿੱਤ 'ਚ ਦੁਹਰਾਉਂਦਾ ਹੈ ਜਿਹੜੀ ਅੱਜ ਉਹਨੇ ਚਾਰ ਸਾਲਾਂ ਦੇ ਸਤਿਗੁਰੂ ਗੁਰੂ ਨਾਨਕ ਮੁਖੋਂ ਸੁਣੀ ਹੈ। ਅੱਜ ਪਹਿਲੀ ਵਾਰੀ ਉਹਨੂੰ ਅਗਲੇ ਜਹਾਨ ਦਾ ਫਿਕਰ ਪਿਆ ਹੈ।
ਅੱਜ ਉਹਦੇ ਮੁਖ ਚੋਂ ਵੀ ਨਿਕਲਿਆ ਸਤ ਕਰਤਾਰ ਵਾਹਿਗੁਰੂ। ਅੱਜ ਨਵੀਂ ਆਸਾ ਜਾਗੀ ਹੈ। ਇੱਥੇ ਸਮਾਪਤੀ ਕਰਾਂਗੇ। ਸਤਿਗੁਰੂ ਨਾਨਕ ਜੀ ਦੇ ਕੌਤਕ ਅਕਲ ਦਾ ਫਿਲਟਰ ਲਾ ਕੇ ਨਹੀਂ ਦੇਖਣੇ, ਨਹੀਂ ਤਾਂ ਸਮਝ ਨਹੀਂ ਆਉਣੇ। ਦਿਲ ਦਾ ਬੂਹਾ ਖੋਲ੍ਹਿਆ ਤੇ ਗੱਲ ਪੱਲੇ ਪੈ ਜਾਊਗੀ। ਗੱਲ ਗਹਿਰੀ ਬਹੁਤ ਆ। ਜਿਨ੍ਹਾਂ ਕੋਲੇ ਦਿਲ ਹੈ ਉਹ ਦੇਖ ਲੈਣਗੇ ਅੱਜ ਵੀ ਸਤਿਗੁਰਾਂ ਨੂੰ, ਉਹ ਤੱਕ ਲੈਣਗੇ, ਉਹ ਮਾਣ ਲੈਣਗੇ, ਉਹ ਚੂਲਾ ਭਰ ਲੈਣਗੇ, ਉਹ ਕੰਠ ਦੀ ਪਿਆਸ ਬੁਝਾ ਜਾਣਗੇ ਸਿਫਤ ਚੋਂ। ਜਿਨ੍ਹਾਂ ਕੋਲੇ ਅਕਲ ਦਾ ਘੋੜਾ ਬਹੁਤਾ ਭੱਜਦਾ ਹੈ, ਉਹ ਕਟਾਕਸ਼ ਦੇ ਬਾਣ ਤੇ ਬਹਿ ਕੇ ਰੁਲ ਜਾਣਗੇ। ਫੈਸਲਾ ਤੁਹਾਡਾ ਹੈ, ਦਿਲ ਦਾ ਬੂਹਾ ਖੋਲ੍ਹਣਾ ਹੈ ਜਾਂ ਅਕਲ ਦੀ ਖਿੜਕੀ। ਅੱਜ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।